ਮੇਰਾ ਨਾਂ ਜੀ ਕ੍ਰਿਸ਼ਨ ਸਿੰਘ ਢਿੱਲੋਂ ਆ, ਪਿੰਡ ਗੁਰੂ ਸਾਹਿਬ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ।
ਸਰ, ਥੋੜ੍ਹਾ ਜਿਹਾ ਆਪਣੇ ਬਾਰੇ ਦੱਸੋ, ਕਿੱਥੇ ਕਿੱਥੇ ਅੱਜ ਤੱਕ ਦੇਸ਼ ਦੀ ਸੇਵਾ ਕੀਤੀ, ਕੀ ਕੀ ਮਾਨ ਸਨਮਾਨ ਮਿਲਿਆ ਤੁਹਾਨੂੰ?
ਮੈਂ ਉੱਨੀ ਸੌ ਅੱਸੀ ਦੇ ਵਿੱਚ ਏਅਰਫੋਰਸ ਦੇ ਵਿੱਚ ਜੁਆਇਨ ਕੀਤਾ ਸੀਗਾ। ਉਸ ਤੋਂ ਬਾਅਦ ਮੈਂ ਫਲਾਈਂਗ ਬ੍ਰਾਂਚ ਦੇ ਵਿੱਚ ਚਲਾ ਗਿਆ। ਉੱਨੀ ਸੌ ਸਤਾਸੀ ਦੇ ਵਿੱਚ ਮੈਂ ਜਾਫਨਾ ਦੇ ਵਿੱਚ ਸਾਨੂੰ ਭੇਜਿਆ ਗਿਆ ਫੋਰਟ ਦੇ ਵਿੱਚ, ਜਿੱਥੇ ਸਾਡੇ ਚਾਰ ਹੈਲੀਕਾਪਟਰ ਦੇ ਨਾਲ ਅਸੀਂ ਕਮਾਂਡੋ ਡ੍ਰੌਪ ਕੀਤੇ ਸੀ। ਚਾਰੋਂ ਤੋਂ ਚਾਰੋਂ ਸਾਡੇ ਹੈਲੀਕਾਪਟਰ ਡ੍ਰੌਪ ਹੋ ਗਏ ਸੀ। ਮੈਨੂੰ ਚੀਫ ਵੱਲੋਂ ਕਮੈਂਡੇਸ਼ਨ ਵੀ ਮਿਲੀ। ਉਸ ਤੋਂ ਬਾਅਦ ਉੱਨੀ ਸੌ ਨੜਿਨਵੇਂ ਦੇ ਵਿੱਚ ਕਾਰਗਿਲ ਦੇ ਵਿੱਚ ਮੈਨੂੰ ਭੇਜਿਆ ਗਿਆ ਤੇ ਉਸ ਟਾਈਮ ਮੈਂ ਲੀਡ ਏਅਰਕ੍ਰਾਫਟ, ਜਿਹੜਾ ਫਸਟ ਏਅਰਕ੍ਰਾਫਟ ਸੀਗਾ, ਸਾਡੇ ਕੈਪਟਨ ਸੀ ਵਿੰਗ ਕਮਾਂਡਰ ਏ ਕੇ ਸਿਨਹਾ, ਉਹਨਾਂ ਦੇ ਜਹਾਜ਼ ਦੇ, ਜਿਨ੍ਹਾਂ ਨੂੰ ਵੀਰ ਚੱਕਰ ਦੇ ਨਾਲ ਸਨਮਾਨਿਤ ਕੀਤਾ ਗਿਆ, ਪਹਿਲੇ ਜਹਾਜ਼ ਦੇ ਵਿੱਚ ਫਲਾਈ ਕੀਤਾ ਸੀ। ਤੀਸਰੇ ਵਾਲੇ ਜਹਾਜ਼ ਨੂੰ ਜੋ ਅਸੀਂ ਤੋਲੋਲਿੰਗ ਤੇ ਟਾਈਗਰ ਹਿੱਲ ਤੇ ਅਟੈਕ ਕਰ ਰਹੇ ਸੀ ਰੌਕਟਾਂ ਦੇ ਨਾਲ, ਉਹ ਮਿਜ਼ਾਈਲ ਮਾਰ ਕੇ ਉਹਨੂੰ ਸ਼ਹੀਦ ਕਰ ਦਿੱਤਾ ਗਿਆ ਤੇ ਫਸਟ ਹੈਲੀਕਾਪਟਰ ਦੇ ਵਿੱਚ ਅਸੀਂ ਸਰਵਾਈਵ ਹੋ ਗਏ। ਉਸ ਤੋਂ ਬਾਅਦ ਮੈਂ ਉੱਥੇ ਪੈਂਤੀ ਦਿਨ ਆਪਰੇਟ ਕੀਤਾ। ਹਾਲਾਂਕਿ ਸਾਨੂੰ ਪਤਾ ਸੀਗਾ ਕਿ ਇਹਦੇ ਵਿੱਚ ਰਿਸਕ ਬਹੁਤ ਜ਼ਿਆਦਾ ਹੈ, ਬਚ ਕੇ ਆਉਣ ਦੇ ਚਾਂਸ ਘੱਟ ਹੈ, ਫਿਰ ਵੀ ਮੈਂ ਆਪਣਾ ਹੌਸਲੇ ਦੇ ਨਾਲ ਸੀਨੀਅਰ ਮੋਸਟ ਸੀ, ਆਪਣੇ ਜੂਨੀਅਰ ਨੂੰ ਮਨੋਬਲ ਉੱਚਾ ਕਰਨ ਵਾਸਤੇ ਪੈਂਤੀ ਦਿਨ ਉੱਥੇ ਰਿਹਾ। ਉਸ ਤੋਂ ਬਾਅਦ ਖੁਸ਼ ਹੋ ਕੇ ਸਾਡੀ ਕਮਾਂਡ ਵੱਲੋਂ, ਸਾਡੇ ਹੈੱਡਕੁਆਟਰ ਵੱਲੋਂ ਮੇਰਾ ਨਾਂ ਵਾਯੂ ਸੈਨਾ ਮੈਡਲ ਗਲੈਂਟਰੀ ਵਾਸਤੇ ਰਿਕਮੈਂਡ ਕੀਤਾ ਗਿਆ ਤੇ ਕਾਰਗਿਲ ਦੇ ਵਿੱਚ ਮੈਨੂੰ ਰਾਸ਼ਟਰਪਤੀ ਵੱਲੋਂ ਵਾਯੂ ਸੈਨਾ ਮੈਡਲ ਗਲੈਂਟਰੀ ਦਿੱਤਾ ਗਿਆ ਸੀ।
ਸਰ, ਇੰਨੀਆਂ ਤੁਸੀਂ ਉਪਲਬਧੀਆਂ ਹਾਸਲ ਕੀ, ਦੇ- ਦੇਸ਼ ਦੀ ਸੇਵਾ ਕੀਤੀ ਸਾਰੀ ਉਮਰ। ਹੁਣ ਪੰਦਰਾਂ ਅਗਸਤ ਤੁਸੀਂ ਗਏ ਸੀ ਤਾਂ ਕਿਸ ਤਰ੍ਹਾਂ ਦਾ ਤੁਹਾਡਾ ਉੱਥੇ ਅਹ, ਮਾਨ ਸਨਮਾਨ ਹੋਇਆ?
ਉਸ ਤੋਂ ਬਾਅਦ ਵੀ ਜੀ ਮੈਂ ਦੋ ਹਜ਼ਾਰ ਦੇ ਵਿੱਚ ਕੈਬਨਿਟ ਸੈਕਟਰੀਏਟ ਵਿੱਚ ਪੀਐਮਓ ਦੇ ਵਿੱਚ ਜੁਆਇਨ ਕਰ ਗਿਆ ਤੇ ਪੰਦਰਾਂ ਅਗਸਤ ਦੋ ਹਜ਼ਾਰ ਅਠਾਰਾਂ ਨੂੰ ਵੀ ਮੈਨੂੰ ਪ੍ਰਧਾਨ ਮੰਤਰੀ ਜੀ ਵੱਲੋਂ ਉੱਤਮ ਸੇਵਾ ਪ੍ਰਮਾਣ ਪੱਤਰ ਦੇ ਨਾਲ ਨਵਾਜਿਆ ਗਿਆ। ਉਸ ਤੋਂ ਬਾਅਦ ਮੈਨੂੰ ਅੱਜ ਤੋਂ ਦਸ ਕੁ ਦਿਨ ਪਹਿਲਾਂ ਜ਼ਿਲ੍ਹਾ ਸੈਨਿਕ ਭਲਾਈ ਦਫ਼ਤਰ ਫਰੀਦਕੋਟ ਵੱਲੋਂ ਇੱਕ ਫੋਨ ਆਇਆ ਕਿ ਤੁਹਾਨੂੰ ਮੁੱਖ ਮੰਤਰੀ ਸਾਹਿਬ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਫਰੀਦਕੋਟ ਵਿਖੇ ਤੁਹਾਨੂੰ ਸਨਮਾਨਿਤ ਕਰਨਾ ਚਾਹੁੰਦੇ ਹੈ। ਇਨਵੀਟੇਸ਼ਨ ਮਿਲਿਆ, ਕਹਿੰਦੇ ਸੱਤ ਵੱਜ ਕੇ ਪੰਤਾਲੀ ਮਿੰਟ ਤੇ ਉੱਥੇ ਪਹੁੰਚ ਜਾਓ। ਅਸੀਂ ਸੱਤ ਵੱਜ ਕੇ ਚਾਲੀ ਮਿੰਟ ਤੇ ਪਹੁੰਚ ਜਾਓ। ਉੱਥੇ ਐਡਮਿਨਿਸਟ੍ਰੇਸ਼ਨ ਦੇ ਕੋਲੇ ਪੁਖਤਾ ਪ੍ਰਬੰਧ ਹੈ ਨਹੀਂ ਸੀਗੇ, ਸਾਡੀਆਂ ਲਿਸਟਾਂ ਨਹੀਂ ਆਈਆਂ ਸੀ, ਸਾਨੂੰ ਦਸ ਬਾਰਾਂ ਮਿੰਟ ਪੰਦਰਾਂ ਮਿੰਟ ਉੱਥੇ ਵੇਟ ਕਰਨੀ ਪਈ। ਫਿਰ ਅੰਦਰ ਲੈ ਗਏ, ਅੱਠ ਵੱਜ ਕੇ ਪੰਤਾਲੀ ਮਿੰਟ ਤੇ ਏਡੀਸੀ ਡਿਵੈਲਪਮੈਂਟ ਆਏ, ਉਹਨਾਂ ਨੇ ਸਾਨੂੰ ਮੈਡਲ ਫੜਾ ਦਿੱਤੇ, ਕਾਰਗਿਲ ਹੀਰੋ ਦੇ ਮੈਡਲ, ਜਿਹੜੇ ਕਿ ਸਾਨੂੰ ਸੀਐਮ ਵੱਲੋਂ ਦੇਣੇ ਚਾਹੀਦੇ ਸੀ। ਉਸ ਤੋਂ ਬਾਅਦ ਨੌ ਵੱਜ ਕੇ ਤੀਹ ਮਿੰਟ ਤੋਂ ਲੈ ਕੇ ਨੌ ਵੱਜ ਚਾਲੀ ਮਿੰਟ ਤੱਕ ਕਾਰਗਿਲ ਜਿਹੜੀ ਸ਼ਹੀਦਾਂ ਦੀਆਂ ਵਿਧਵਾਵਾਂ ਹੈ ਤੇ ਕਾਰਗਿਲ ਦੇ ਜਿਹੜੇ ਵੀਰ ਸੈਨਿਕ ਹੈ, ਉਹਨਾਂ ਵਾਸਤੇ ਪ੍ਰੋਗਰਾਮ ਰੱਖਿਆ ਗਿਆ ਸੀਗਾ। ਬਕਾਇਦਾ ਸਾਡੇ ਸੱਤ ਬੰਦਿਆਂ ਦੇ ਨਾਵਾਂ ਦੀ ਅਨਾਉਂਸਮੈਂਟ ਵੀ ਹੋਈ, ਸੀਐਮ ਸਾਹਿਬ ਨੇ ਆਪਣੀ ਚੇਅਰ ਤੋਂ ਉੱਠ ਕੇ ਵੀ ਆਏ। ਉਸ ਤੋਂ ਬਾਅਦ ਸਾਨੂੰ ਮਿਲਣ ਨਹੀਂ ਦਿੱਤਾ ਗਿਆ।
ਤੇ ਫਿਰ ਅਸੀਂ ਵਾਪਸ ਆ ਗਏ। ਬੜੇ ਮਨ ਨੂੰ ਦੁੱਖ ਹੋਇਆ ਕਿ ਵੀ ਸਾਡੇ, ਚਲੋ ਠੀਕ ਹੈ, ਅਸੀਂ ਤਾਂ ਬੜੀਆਂ ਵੀਆਈਪੀ ਵੀਵੀਆਈਪੀ ਦੇ ਨਾਲ ਰਹਿ ਚੁੱਕੇ ਹਾਂ, ਪਰ ਜਿਹੜੀਆਂ ਵੀਹ ਵਿਧਵਾਵਾਂ ਹੈ ਉਹਨਾਂ ਵਾਸਤੇ ਬਹੁਤ ਇੱਕ ਦੁੱਖ ਦੀ ਗੱਲ ਹੈ ਕਿ ਇੱਕ ਮੁੱਖ ਮੰਤਰੀ ਸਾਹਿਬ ਅਗਰ ਉਹਨਾਂ ਨੂੰ ਮਿਲ ਲੈ ਮਿਲ ਲੈਂਦੇ, ਉਹਨਾਂ ਦੇ ਪਤੀ ਵਾਪਸ ਨਹੀਂ ਆਉਣ ਲੱਗੇ ਸੀ, ਪਰ ਉਹਨਾਂ ਦਾ ਮਨੋਬਲ ਜ਼ਰੂਰ ਉੱਚਾ ਹੋ ਜਾਂਦਾ ਕਿ ਸਾਡੇ ਮੁੱਖ ਮੰਤਰੀ ਸਾਹਿਬ ਨੇ ਸਾਡੀ ਆ ਕੇ ਗੱਲਬਾਤ ਕੀਤੀ।
ਤੇ ਫਿਰ ਕਿਸ ਤਰ੍ਹਾਂ ਤੁਹਾਡੇ ਨਾਲ ਕਿਸ ਤਰ੍ਹਾਂ ਉੱਥੇ ਤੁਹਾਡੇ ਨਾਲ ਬਿਹੇਵ ਹੋਇਆ?
ਉੱਥੇ ਜੀ ਐਡਮਿਨਿਸਟ੍ਰੇਸ਼ਨ ਦਾ ਕੋਈ ਪ੍ਰਬੰਧ ਨਹੀਂ ਸੀਗਾ। ਅਸੀਂ ਤਾਂ ਚਲੋ ਘਰੋਂ ਆਪਣਾ ਫੁਲਕਾ ਵਗੈਰਾ ਛਕ ਕੇ ਗਏ ਸੀ, ਪਾਣੀ ਜ਼ਰੂਰ ਮਿਲ ਗਿਆ, ਹੋਰ ਉੱਥੇ ਉੱਥੇ ਕੁਝ ਹੈ ਨਹੀਂ ਸੀ, ਅਰੇਂਜਮੈਂਟ ਪ੍ਰੋਪਰ ਹੈ ਨਹੀਂ ਸੀਗਾ।
ਜਿਹੜਾ ਮੈਡਲ ਆ ਤੁਹਾਨੂੰ ਸੀਐਮ ਸਾਹਿਬ ਨੇ ਵੀ ਦਿੱਤਾ, ਫਿਰ ਕਿਵੇਂ ਦਿੱਤਾ?
ਮੈਨੂੰ ਏਡੀਸੀ ਡਿਵੈਲਪਮੈਂਟ ਵੱਲੋਂ ਦਿੱਤਾ ਗਿਆ ਜੀ, ਪਹਿਲਾਂ ਹੀ ਦਿੱਤਾ, ਸੀਐਮ ਸਾਹਿਬ ਦੇ ਆਉਣ ਤੋਂ ਪਹਿਲਾਂ ਹੀ ਦੇ ਦਿੱਤਾ ਗਿਆ ਸੀਗਾ।
ਪਹਿਲਾਂ ਹੀ।
ਹਾਂਜੀ।
ਤੁਹਾਡਾ ਸਟੈਪ ਅੱਗੇ ਕੀ ਰਿਹਾ?
ਫਿਰ ਅੱਗੇ ਉਸ ਤੋਂ ਬਾਅਦ ਮੈਂ ਈਮੇਲ ਕੀਤੀ ਸੀ ਇੱਕ ਸੀਐਮ ਸਾਹਿਬ ਨੂੰ ਸੋਮਵਾਰ ਨੂੰ, ਉਹਦਾ ਕੋਈ ਜਵਾਬ ਨਹੀਂ ਆਇਆ। ਉਹਦੀ ਕਾਪੀ ਤੋਂ ਡੀਸੀ ਵੀ ਭੇਜੀ ਸੀ। ਮੈਂ ਤਿੰਨ ਦਿਨ ਵੇਟ ਕਰਦਾ ਰਿਹਾ ਵੀ ਕੋਈ ਮੈਨੂੰ ਜਵਾਬ ਆਏਗਾ ਜਾਂ ਫੋਨ ਆਏਗਾ। ਉਸ ਤੋਂ ਬਾਅਦ ਕੋਈ ਫੋਨ ਨਹੀਂ ਆਇਆ। ਕੱਲ ਫਿਰ ਮੈਂ ਫੈਸਲਾ ਕੀਤਾ ਕਿ ਮੈਂ ਮੈਡਲ ਵਾਪਸ ਕਰ ਦਿਆਂ। ਮੈਂ ਚਿੱਠੀ ਇੱਕ ਡਰਾਫਟ ਕੀਤੀ ਘਰੇ ਮੈਂ ਆਪਣੇ ਆਪ ਦੀ ਕੰਪਿਊਟਰ ਤੇ, ਉਹ ਬਣਾ ਕੇ ਤੇ ਫਿਰ ਮੈਂ ਕੱਲ ਉਹ ਸੀਐਮ ਸਾਹਿਬ ਨੂੰ ਵੀ ਭੇਜ ਦਿੱਤੀ ਤੇ ਡੀਸੀ ਮੈਡਮ ਨੂੰ ਵੀ ਭੇਜਤੀ। ਅੱਜ ਮੈਨੂੰ ਜ਼ਿਲ੍ਹਾ ਸੈਨਿਕ ਭਲਾਈ ਦਫ਼ਤਰ ਦੇ ਵਿੱਚੋਂ ਫੋਨ ਆਇਆ ਕਿ ਡੀਸੀ ਮੈਡਮ ਤੁਹਾਨੂੰ ਚਾਹ ਤੇ ਬੁਲਾ ਰਹੇ ਕੱਲ ਨੂੰ, ਤੇ ਮੈਂ ਉਹਨਾਂ ਨੂੰ ਮਨਾ ਕਰਤਾ। ਉਸ ਤੋਂ ਦਸ ਕੁ ਮਿੰਟ ਬਾਅਦ ਫਿਰ ਸਾਡੇ ਡਿਪਟੀ ਡਾਇਰੈਕਟਰ ਡੀਐਸ ਢਿੱਲੋਂ ਸਾਹਿਬ, ਗਰੁੱਪ ਕੈਪਟਨ ਡੀਐਸ ਢਿੱਲੋਂ ਸਾਹਿਬ ਰਿਟਾਇਰਡ, ਉਹਨਾਂ ਵੱਲੋਂ ਫੋਨ ਆਇਆ ਕਿ ਤੁਸੀਂ ਕਿਉਂ ਨਹੀਂ ਆ ਰਹੇ? ਮੈਂ ਕਿਹਾ ਜੀ ਮੇਰੇ ਕੋਲ ਟਾਈਮ ਨਹੀਂ ਹੈ। ਉਹਨਾਂ ਨੇ ਮੈਨੂੰ ਕਿਹਾ ਵੀ ਧਮਕੀ ਦਿੱਤੀ ਇੱਕ ਹਿਸਾਬ ਨਾਲ ਕਿ ਤੁਹਾਡੇ ਬੇਟੇ ਦੋਨੋਂ ਡਿਫੈਂਸ ਦੇ ਵਿੱਚ ਹੈ, ਇਹ ਉਹਨਾਂ ਤੇ ਅਸਰ ਪਾਏਗਾ। ਦੇਖੋ, ਮੈਂ ਕਿਹਾ ਸਰ ਦੇਖੋ, ਅਸੀਂ ਕੋਈ ਗਲਤੀ ਤਾਂ ਕੀਤੀ ਨਹੀਂ, ਤੁਸੀਂ ਸਾਨੂੰ ਬੁਲਾਇਆ, ਸਾਨੂੰ ਕਿਹਾ ਸੀ ਸਨਮਾਨ ਕੀਤਾ ਜਾਊਗਾ, ਸਾਨੂੰ ਸਨਮਾਨਿਤ ਕੀਤਾ ਗਿਆ ਏਡੀਸੀ ਵੱਲੋਂ, ਜਦੋਂ ਕਿ ਚੀਫ ਮਿਨਿਸਟਰ ਸਾਹਿਬ ਸਾਡੇ ਕੋਲੇ ਆਏ ਨਹੀਂ। ਜੇ ਸਾਡੇ ਬੱਚਿਆਂ ਤੇ ਇਸ ਵਕਤ ਤਾਂ ਮੈਂ ਇਹਦੇ ਵਾਸਤੇ ਤਿਆਰ ਹਾਂ। ਦੇਖੋ, ਉਸ ਤੋਂ ਬਾਅਦ ਵੀ ਇੱਕ ਸਾਡੇ ਡਿਪਟੀ ਡਾਇਰੈਕਟਰ ਸੈਨਿਕ ਵੈਲਫੇਅਰ ਹੈ, ਜਿਹੜੇ ਕਿ ਐਕਸ ਫੌਜੀ ਹੈ, ਗਰੁੱਪ ਕੈਪਟਨ ਹੈ, ਰਿਟਾਇਰਡ ਏਅਰ ਫੋਰਸ ਤੋਂ, ਉਹਨਾਂ ਨੇ ਸਾਡੀ ਮਦਦ ਤਾਂ ਕੀ ਕਰਨੀ ਸੀ, ਠੀਕ ਹੈ ਜੀ, ਸਾਡੇ ਉੱਤੇ ਹੋਰ ਧਮਕੀਆਂ। ਹੁਣ ਦੇਖੋ, ਇੱਕ ਦਿਨ ਸੁਣੋ ਕਿ ਅਸੀਂ ਜਦੋਂ ਕੋਈ ਸ਼ਹੀਦ ਹੋ ਜਾਂਦਾ ਹੈ, ਉਹਦੇ ਗਲਾਂ ਦੇ ਵਿੱਚ ਹਾਰ ਪਾ ਪਾ ਕੇ ਦਿਖਾਵਾ ਹੋਇਆ ਜਾਂਦਾ। ਹੁਣ ਜੇ ਮੈਂ ਗਿਆ ਪਹਿਲੇ ਹੈਲੀਕਾਪਟਰ 'ਚ ਤੇ ਇਹ ਮੇਰੀ ਗਲਤੀ ਨਹੀਂ, ਮੈਂ ਬਚ ਗਿਆ, ਇਹ ਪਾਕਿਸਤਾਨ ਦੀ ਗਲਤੀ ਦੇ ਨਾਲ ਮੈਂ ਬਚ ਗਿਆ। ਜੇ ਮੇਰੇ ਤੇ ਮਿਜ਼ਾਈਲ ਛੱਡ ਦਿੰਦੇ ਤੇ ਮੈਂ ਵੀ ਸ਼ਹੀਦ ਹੋ ਜਾਂਦਾ, ਫਿਰ ਬੜੇ ਡਰਾਮੇ ਹੋਣੇ ਸੀ। ਹੁਣ ਜੇ ਅਸੀਂ ਜਿਉਂਦਾ ਰਹਿ ਗਏ ਤਾਂ ਸਾਨੂੰ ਮਾਨ ਸਨਮਾਨ ਮਿਲਣਾ ਚਾਹੀਦਾ ਕਿ ਨਹੀਂ ਮਿਲਣਾ ਚਾਹੀਦਾ? ਮਿਲਣਾ ਚਾਹੀਦਾ ਜੀ, ਇਹ ਸਾਨੂੰ ਮਿਲਣਾ ਚਾਹੀਦਾ। ਤੇ ਇਸ ਮਾਨ ਸਨਮਾਨ ਦੇ ਕਰਕੇ ਅਸੀਂ ਜਿਉਂਦੇ, ਸਾਨੂੰ ਕੋਈ ਪੈਸੇ ਦੀ ਨਹੀਂ, ਵਾਹਿਗੁਰੂ ਕੋਲੋਂ ਸਾਰਾ ਕੁਝ ਦਿੱਤਾ ਹੈ, ਜ਼ਮੀਨ ਜਾਇਦਾਦ ਵੀ ਹੈ, ਬੱਚੇ ਵੀ ਦੋਨੋਂ ਸੈੱਟ ਹੈ, ਪਰ ਮਾਨ ਸਨਮਾਨ ਨੂੰ ਠੇਸ ਪਹੁੰਚੀ ਉਹਦੇ ਵਿੱਚ ਕਰਕੇ ਫਿਰ ਮੈਂ ਉਹ ਮੈਡਲ ਜਿਹੜਾ ਅਸੀਂ ਦਿੱਤਾ ਉਹ ਵਾਪਸ ਕਰਤਾ ਬਾਈ ਪੋਸਟ। ਹਾਂਜੀ।
ਅੱਗੇ ਵੀ ਕੋਈ ਤੁਹਾਡਾ ਸਟੈਪ ਹੋਊਗਾ ਜਾਂ ਕੁਝ?
ਅੱਗੇ ਸਟੈਪ ਹੋਊਗਾ, ਦੇਖਦੇ ਹਾਂ ਜੀ ਕੀ ਹੈ। ਹਜੇ ਤੱਕ ਤਾਂ ਧਮਕੀਆਂ ਦੇ ਰਹੀ ਹੈ, ਮਤਲਬ ਅਜੇ ਤੱਕ ਕੋਈ ਜਵਾਬ ਨਹੀਂ ਆਇਆ।
ਅਜੇ ਤੱਕ ਕੋਈ ਜਵਾਬ ਨਹੀਂ ਆਇਆ।
ਬਾਕੀ ਇੱਕ ਗੱਲ ਹੋ ਕਿ ਹੁਣ ਮੈਨੂੰ ਇੱਕ ਹੋਰ ਠੇਸ ਪਹੁੰਚੀ ਵੀ ਤੁਸੀਂ ਕਲਰਕ ਤੋਂ ਫੋਨ ਕਰਵਾ ਰਹੇ, ਡੀਸੀ ਮੈਡਮ ਕੋਲੇ ਮੇਰਾ ਫੋਨ ਹੈ, ਕੀ ਮੇਰਾ ਸਟੇਟਸ ਇੰਨਾ ਹੀ ਲੋ ਆ ਕਿ ਮੈਨੂੰ ਸਿੱਧਾ ਨਹੀਂ ਫੋਨ ਕਰ ਸਕਦੇ? ਜੇ ਡੀਸੀ ਮੈਡਮ ਮੈਨੂੰ ਫੋਨ ਕਰਦੇ ਤੇ ਮੈਨੂੰ ਜਵਾਬ ਦੇਣਾ ਬੜਾ ਔਖਾ ਸੀਗਾ, ਇਹ ਸਿੱਧਾ ਫੋਨ ਕਰ ਲੈਂਦੇ, ਉਹ ਦੂਜੇ ਦੇ ਥਰੂ ਕਿਉਂ ਕਰਵਾ ਰਹੇ ਆ? ਮਤਲਬ ਕੀ ਹੈ ਕਿ ਇੱਕ ਕਾਰਗਿਲ ਦਾ ਬੰਦਾ ਵੀਰ ਯੋਧਾ ਹੋਵੇ ਤੇ ਡੀਸੀ ਮੈਡਮ ਨੂੰ ਉਹਨੂੰ ਸ਼ਰਮ ਆਉਂਦੀ ਹੈ, ਮੈਨੂੰ ਡਾਇਰੈਕਟ ਫੋਨ ਕਿਉਂ ਨਹੀਂ ਕਰ ਸਕਦੇ?
ਕੀ ਇਹ ਤੁਹਾਨੂੰ ਲੱਗਦਾ ਵੀ ਸਾਰਾ ਕੁਝ ਪ੍ਰਸ਼ਾਸਨ ਦੀ ਗਲਤੀ ਨਾਲ ਹੋਇਆ ਜਾਂ ਕਿ?
ਸਾਰਾ ਪ੍ਰਸ਼ਾਸਨ ਦੀ ਗਲਤੀ ਨਾਲ ਹੋਇਆ ਜੀ। ਪ੍ਰਸ਼ਾਸਨ ਦੇ ਨਾਲ ਕੋਆਰਡੀਨੇਸ਼ਨ ਵਿੱਚ ਬਹੁਤ ਪ੍ਰੋਬਲਮ ਸੀਗੀ, ਬਟ ਇਹਨਾਂ ਨੇ ਇੱਕ ਸੀਐਮ ਸਿਕਿਉਰਿਟੀ ਦਾ ਨਾਂ ਲੈ ਕੇ ਇਹਦੇ ਉੱਤੇ ਬੜਾ ਲੋਕਾਂ ਦੇ ਮਤਲਬ ਜ਼ੁਲਮ ਢਾਇਆ। ਮਤਲਬ ਕਹਿਣ ਦਾ ਇੱਕ ਸੀਐਮ ਦੀ ਸਿਕਿਉਰਿਟੀ ਨੇ, ਜੇ ਸਿਕਿਉਰਿਟੀ ਦੀ ਇੰਨਾ ਹੀ ਕੁਝ ਪ੍ਰੋਬਲਮ ਸੀਗੀ ਤੇ ਸਾਨੂੰ ਬੁਲਾਉਣਾ ਨਹੀਂ ਚਾਹੀਦਾ ਸੀ। ਅਸੀਂ ਤਾਂ ਕਿਹਾ ਨਹੀਂ ਸਾਨੂੰ ਬੁਲਾਓ। ਪੱਚੀ ਸਾਲ, ਛੱਬੀ ਸਾਲ ਹੋ ਗਏ ਕਾਰਗਿਲ ਆਪਰੇਸ਼ਨ ਹੋਏ ਨੂੰ, ਛੱਬੀ ਸਾਲ ਤਾਂ ਅੱਜ ਤੱਕ ਕਿਸੇ ਨੇ ਸਾਨੂੰ ਬੁਲਾਇਆ ਨਹੀਂ। ਜੇ ਬੁਲਾਇਆ ਸੀ ਤਾਂ ਸਾਨੂੰ ਪ੍ਰੋਪਰ ਸਨਮਾਨ ਦੇਣਾ ਚਾਹੀਦਾ ਸੀ।
मैम, ये के एस ढिल्लो Kargil अ, फौजी है, उन्होंने एक सम्मान वापस करने के लिए बोला है, तो ये क्या सारा मामला है ये?
सबसे पहले तो मैं आपको ये बताना चाहती हूँ कि जितनी भी हमारी फोर्सेस हैं, चाहे वो सेना वाले हों या एयरफोर्स वाले हों, सबके लिए प्रशासन और पंजाब गवर्नमेंट बहुत ही ज़्यादा वो हमारे लिए सत्कारित है। तो उनको पूरे सत्कार के साथ ही यहाँ जो फंक्शन जो भी होता है, फिफ्टीन अगस्त का हो, ट्वेंटी सिक्स जनवरी का हो, उनको बुलाया जाता है। इस बार भी उसी तरीके से एक स्पेशल ब्लॉक जो है उनके लिए बनाया गया, तो जिसको हम वी I P block ही कहते हैं, उसमें ही उन सबको बड़े अच्छे तरीके से बिठाया जाता है और सीनियर ऑफिसर जो हैं वो उनको वहाँ पे आ, उनका स्वागत करते हैं और उनकी देखरेख करने के लिए भी सारा वहीं पे सिस्टम होता है। उसी तरीके से जो था सारा सिस्टम अच्छे से था हमारा। अगर उनको कोई ग्रीवेंस है, मैंने भी एक दो पेपर्स में पढ़ा है कि उनको कोई ग्रीवेंस है, सबके साथ ही वो सीटेड थे वहाँ पे, वॉर विडोज़ भी थी जो वहाँ सीटेड थे, बल्कि सीएम साहब तो खुद चल के उनके ब्लॉक तक आए हैं और उनके साथ सबके साथ एक ग्रुप फोटो जो है सीएम साहब ने करवाई है, खुद चल के वो उनके ब्लॉक तक आए हैं। अगर फिर भी उनको कोई ग्रीवेंस है तो वो मैंने अपने ऑफिस में भी उनको बुलाया था, तो सबका मान सत्कार जो है, जो भी हमारे सेना के अधिकारी हैं, उनका प्रशासन हर तरीके से मान सत्कार करता है।
मैम, उनका यही कहना था कि दस मिनट का टाइम भी दिया गया था, लेकिन मिलने फिर भी नहीं दिया गया और जो उनका मान सम्मान वो एडीसी साहब ने दे दिया, ना कि सीएम साहब से मिला हुआ।
कि वहाँ पे उस ब्लॉक में बहुत सारे फ्रीडम फाइटर्स भी बैठे होते हैं, कारगिल वाले भी जो थे लिख के आए डिपार्टमेंट की तरफ से, वो भी दस बारह लोग थे। तो इंडिविजुअली सीएम साहब सबसे नहीं मिल सकते, सबके साथ एक ग्रुप फोटोग्राफ हुई है, क्योंकि वहाँ पे फ्रीडम फाइटर्स भी दो ढाई सौ थे, फिर उनको भी सबको इंडिविजुअली मिलना पड़ता है। सबको सीएम साहब वहाँ तक, उनके ब्लॉक तक गए हैं, सबसे मिले हैं वहाँ पे जाके और सबके साथ ग्रुप फोटोग्राफ करी।
आपकी ओर से उनके पास कोई अप्रोच की गई है मिलने के लिए अभी?
जी हाँ, मैंने डिप्टी डायरेक्टर सैनिक वेलफेयर के थ्रू उनको बोला था कि उनकी जो भी ग्रीवेंस है वो आके हमारे साथ बैठ के बातचीत कर सकते हैं। वो हमारे लिए बहुत ही सत्कारक।